ਮੇਰ ਪਿੰਡ ਦਵਾਲਾ ਜੀ ਸਾਡਾ, ਸਤਬਲਿਹਾਰ ਸਿੰਘ ਮੇਰਾ ਨਾਂ ਆ। ਮੇਰੇ ਇਹ ਤਾਇਆ ਜੀ ਦਾ ਲੜਕਾ ਜਿੱਥੇ ਆਏ ਨੇ, ਜਿੱਥੇ ਥੋਂ ਪਾਉਨੇ ਆ ਅਸੀਂ, ਜਿੱਥੇ ਲੇਬਰ ਬੈਠੀ ਆ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਆ ਜੀ ਇਹਨਾਂ ਤੇ ਕਾਰਵਾਈ ਹੋਵੇ ਜੀ, ਨਜਾਇਜ਼ ਇਹ ਕੰਮ ਕਰਦੇ ਨੇ।
ਕੀ ਕਰ ਕੀ ਰਹੇ ਸੀ?
ਸਮੈਕ ਪੀ ਰਹੇ ਸੀ ਜੀ। ਉਹਨਾਂ ਨੂੰ ਬਰਾਮਦ ਵੀ ਹੋਏ ਨੇ ਉਹ ਕਾਗਜ਼, ਸਮੈਕ ਸਮੂਕ ਵਾਲੇ ਲੈਟਰ ਲੂਟਰ ਖਾਸੇ ਗੱਡੀ ਚੋਂ ਬਰਾਮਦ ਹੋਏ ਨੇ। ਬਾਕੀ ਸਾਨੂੰ ਹੁਣ ਪਤਾ ਨਹੀਂ ਕੀ ਕੀ ਬਰਾਮਦ ਹੋਇਆ। ਪੁਲਿਸ ਉੱਪਣੇ ਗੱਡੀਆਂ ਲੈ ਗਈ, ਕਾਗਜ਼ ਜੇ ਦੇਖੇ ਨੇ ਉਹ ਕਾਗਜ਼ ਪੁਲਿਸ ਨੇ ਉੱਥੇ ਕੱਢੇ ਨੇ, ਬਾਕੀ ਕੁਝ ਨਹੀਂ ਕੱਢਿਆ ਪੁਲਿਸ ਨੇ।
ਕਿੰਨੇ ਵਿਅਕਤੀ ਸੀਗੇ ਜੀ?
ਤਿੰਨ ਬੰਦੇ ਸੀ ਜੀ।
ਚਾਰ ਬਾਅਦ ਚ ਆਏ।
ਚਾਰ ਪੰਜ ਬਾਅਦ ਚ ਆਏ ਨੇ ਜਿਹੜੇ ਸਵਿਫਟ ਗੱਡੀ 'ਚ ਆਏ ਨੇ, ਉਹਦਾ ਨੰਬਰ ਹੈਗਾ ਸਵਿਫਟ ਗੱਡੀ ਦਾ ਸਾਡੇ ਕੋਲ।
ਨਹੀਂ, ਪੰਜਾਬ ਸਰਕਾਰ ਤਾਂ ਕਹਿਣਾ ਵੀ ਨਸ਼ਾ ਤਾਂ ਬੰਦ ਕਰਨ ਲੱਗੇ ਹੋਏ ਆ, ਤੁਸੀਂ ਕਹਿੰਦੇ ਵੀ ਨਸ਼ਾ ਸ਼ਰੇਆਮ ਪਿੰਡਾਂ 'ਚ ਚੱਲਦਾ ਹੈ।
ਉਹ ਬਾਲਿਓਂ ਵਾਲਾ ਬੰਦਾ ਕਹਿੰਦਾ ਸੀ ਜੀ ਮੈਂ ਸਰੇਆਮ ਵੇਚੂੰਗਾ ਨਾ, ਵੀ ਪੁਲਿਸ ਨਹੀਂ ਵਿਗਾੜ ਸਕਦੀ, ਤਾਂ ਹੀ ਤਾਂ ਦੁਬਾਰਾ ਜਾ ਕੇ ਸਾਡੇ ਬੰਦਿਆਂ ਨਾਲ ਕੁੱਟਮਾਰ ਕਰੀ ਆ ਜੀ। ਪੁਲਿਸ ਦੇ ਕੋਲ ਹੁੰਦੀ ਭੱਜੇ ਨੇ ਉਹ ਦੁਬਾਰਾ ਸਵਿਫਟ ਗੱਡੀ 'ਚ ਆ ਕੇ ਖੜ ਗਈ ਆ ਉੱਥੇ ਸੜਕ ਤੇ ਜੀ। ਸਾਨੂੰ ਨਹੀਂ ਸੀ ਪਤਾ ਵੀ ਇਹ ਉਹੀ ਬੰਦੇ ਨੇ।
ਅੱਛਾ।
ਜਦੋਂ ਪੁਲਿਸ ਦੇਖਣ ਲੱਗੀ ਸ਼ੀਸ਼ੇ ਕੋਲੋਂ, ਉਹ ਗੱਡੀ ਭਜਾ ਕੇ ਲੈ ਗਏ ਬਗਲੀ ਕੰਨੀ ਨੂੰ। ਦੁਬਾਰਾ ਪੁਲਿਸ ਸਮਰਾਲੇ ਆ ਗਈ ਆ, ਬਾਅਦ ਚ ਇਹਨਾਂ ਨਾਲ ਕੁੱਟਮਾਰ ਕਰੀ ਆ ਸਾਡੇ ਬੰਦਿਆਂ ਨੇ।
ਤੇ ਇਹਦੀ ਇਤਲਾਹ
ਪੁਲਿਸ ਨੂੰ ਵੀ ਅਸੀਂ ਫੋਨ ਕਰਿਆ ਵੀ ਬੰਦੇ ਦੁਬਾਰਾ ਆ ਗਏ ਜੀ, ਫਾਇਰ ਕਰਿਆ ਪੁਲਿਸ ਨੇ।
ਉੱਥੇ ਕਰ ਕੀ ਰਹੇ ਸੀ ਇਹ ਵਿਅਕਤੀ?
ਇਹ ਸਮੈਕ ਪੀ ਰਹੇ ਸੀ ਜੀ। ਉਹਦੇ ਵਿੱਚ ਗੱਡੀਆਂ ਸਾਡੇ ਥੱਲੇ ਲਾ ਕੇ ਸਾਡੇ ਖੇਤ 'ਚ ਬਾੜ ਕੇ ਸਾਡੇ ਘਰ ਉਹਦੇ ਕੰਨੀ ਨੂੰ ਤੀ ਜਿੱਥੇ ਅਸੀਂ ਥਾਂ ਪਾ ਰਹੇ ਹਾਂ, ਉੱਥੇ ਸੀਗੇ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜੀਤ ਸਿੰਘ ਆ, ਪਿੰਡ ਦਿਵਾਲਾ, ਤਹਿਸੀਲ ਸਮਰਾਲਾ ਤੇ ਜ਼ਿਲ੍ਹਾ ਲੁਧਿਆਣਾ।
ਕੀ ਮਾਮਲਾ ਹੋਇਆ ਸੀ?
ਮਾਮਲਾ ਇਹ ਆ ਵੀ ਸਾਡਾ ਰੋਡ ਦੇ ਨਾਲ ਖੇਤ ਲੱਗਦਾ, ਉੱਥੇ ਸਾਡੀ ਘਲਾੜੀ ਵੀ ਚੱਲਦੀ ਆ ਤੇ ਹੁਣ ਅਸੀਂ ਉੱਥੇ ਗਡਾਊਨ ਬਣਾ ਰਹੇ ਹਾਂ। ਉੱਥੇ ਦੋ ਗੱਡੀਆਂ ਆਈਆਂ ਰਾਤ 9-10 ਵਜੇ ਦੇ ਕਰੀਬ ਲਗਭਗ, ਤੇ ਉੱਥੇ ਸਾਡੀ ਲੇਬਰ ਬੈਠੀ ਆ 15-20 ਬੰਦੇ। ਉਹਨਾਂ ਨੇ ਸਾਨੂੰ ਸੱਦਿਆ ਵੀ ਇੱਥੇ ਬੰਦੇ ਆ ਗਏ। ਅਸੀਂ ਕਿਹਾ ਕਿਤੇ ਕੋਈ ਸਰੀਆ ਚੱਕਣ ਵਾਲੇ, ਕੋਈ ਸਰੀਆ ਉੱਥੇ ਬਾਹਰ ਪਿਆ ਜਾਂ ਕੋਈ ਚੋਰ ਆ ਗਿਆ। ਜਾਂ ਜਾ ਕੇ ਦੇਖਿਆ ਉਹ ਸਮੈਕ ਪੀ ਰਹੇ ਸੀ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ ਯਾਰ, ਜੇ ਇੱਥੇ ਕੋਈ ਮਰ ਗਿਆ ਸਾਲਾ ਸਾਡੇ ਜੁੰਮੇ ਪੈਣਗੇ, ਤੁਸੀਂ ਜਾਓ। ਉਹ ਦੋ ਬੰਦੇ ਤਾਂ ਕਹਿੰਦੇ ਜੀ ਅਸੀਂ ਚਲੇ ਜਾਂਦੇ ਹਾਂ, ਕੋਈ ਗੱਲ ਨਹੀਂ ਅੰਕਲ ਜੀ, ਅਸੀਂ ਜਾਂਦੇ ਹਾਂ, ਜਾਂਦੇ ਹਾਂ। ਤੀਸਰਾ ਇੱਕ ਕੋਈ ਬਾਲਿਓਂ ਦਾ ਸੀ, ਉਹ ਕਹਿੰਦਾ ਸਵੇਰੇ ਦਿਨ ਨਹੀਂ ਚੜ੍ਹਨਾ, ਮੈਂ ਤੁਹਾਨੂੰ ਸਵੇਰੇ ਹੀ ਦੇਖ ਲੂੰ, ਮੈਂ ਐਂ ਕਰ ਦੂੰ, ਜੇ ਕਰ ਦੂੰ, ਮਾਰ ਦੂੰ, ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦੂੰ, ਐਂ ਕਰ ਦੂੰ। ਤੇ ਅਸੀਂ ਕਿਹਾ ਵੀ ਕੋਈ ਗੱਲ ਨਹੀਂ। ਫਿਰ ਉਹ ਫੜ ਲਿਆ ਸੀ, ਬਹਿ ਜਾ ਇੱਥੇ, ਪੁਲਿਸ ਬੁਲਾਉਂਦੇ ਸੀ ਹੁਣੇ, ਪੁਲਿਸ ਬੁਲਾਉਂਦੇ, ਤੂੰ ਸਵੇਰੇ ਕਹਿੰਦਾ ਸੀ ਹੁਣੇ ਬੁਲਾ ਲੈਣੀ ਆ। ਜਦੇ ਪੁਲਿਸ ਉੱਥੇ ਚਲੇ ਗਈ ਆਪਣੇ ASI Jarnail Singh party ਲੈ ਕੇ, ਤੇ ਉਹਨਾਂ ਨੇ ਦੋਏ ਬੰਦੇ ਫੜ ਲਏ, ਦੋਏ ਗੱਡੀਆਂ ਉਹਨਾਂ ਦੀਆਂ ਚੱਕ ਲਿਆਏ। ਉਹ ਬਾਲੇ ਵਾਲਾ ਭੱਜ ਗਿਆ ਉਸ ਟਾਈਮ। ਤੇ ਪੁਲਿਸ ਦੇ ਖੜੇ ਖੜੇ ਹੀ ਉਹ ਗੱਡੀ ਸਵਿਫਟ 'ਚ ਦੁਬਾਰਾ ਫੇਰ ਚਾਰ ਪੰਜ ਬੰਦੇ ਆ ਗਏ। ਜਾਂ ਪੁਲਿਸ ਉਹਨਾਂ ਕੋਲ ਨੂੰ ਜਾਣ ਲੱਗੀ, ਉਹ ਭਜਾ ਕੇ ਲੈ ਗਏ ਬੀਜੇ ਵੱਲ ਨੂੰ ਗੱਡੀ ਫੇਰ। ਤੇ ਮੁੜ ਕੇ ਪੁਲਿਸ ਸਮਰਾਲੇ ਪਹੁੰਚੀ, ਉਹ ਸਾਡੇ ਕੋਲ ਫੇਰ ਆ ਗਏ। ਪਹਿਲਾਂ ਆਉਂਦੀ ਸਾਰ ਉਹਨਾਂ ਨੇ ਫਾਇਰ ਕੀਤਾ, ਜਿਹੜੀ ਲੇਬਰ ਸੀ 15-20 ਬੰਦੇ ਬੈਠੇ, ਇਹ ਭੱਜ ਗਏ। ਦੋ ਤਿੰਨ ਬੰਦੇ ਵਿਚਾਰੇ, ਇੱਕ ਤਾਂ ਸੁਣਦਾ ਹੀ ਨਹੀਂ ਸੀ, ਬੋਲਾ ਸੀ, ਉਹ ਅੰਦਰ ਬੈਠ ਗਿਆ ਤੇ ਕਦੋਂ ਹੋਰ ਬੈਠੇ ਰਹੇ, ਉਹਨਾਂ ਨੇ ਉਹਨਾਂ ਦੇ ਡੰਡੇ ਡੁੰਡੇ ਮਾਰੇ, ਇੱਕ ਦੇ ਇੱਟ ਮਾਰ ਕੇ ਸਿਰ ਵੀ ਪਾੜਤਾ। ਤੇ ਨਾਲੇ ਕਹਿੰਦੇ ਸੀ ਸ਼ਰੇਆਮ ਸਮੈਕ ਵੇਚਦੇ ਆ, ਪੁਲਿਸ ਸਾਨੂੰ ਫੜੇ ਨਹੀਂ ਸਕਦੀ।
ਪੁਲਿਸ ਸਾਡੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ, ਕਹਿੰਦੇ ਅਸੀਂ ਸਰੇਆਮ ਵੇਚਦੇ ਹਾਂ, ਬਾਲਿਆਂ ਵਾਲਾ ਕਹਿ ਕੇ ਗਿਆ ਸਾਨੂੰ।
ਕਿੰਨੇ ਵਜੇ ਦੀ ਘਟਨਾ ਸੀ ਇਹ?
ਇਹ ਲਗਭਗ 11 ਕੁ ਵਜੇ ਦੇ ਨੇੜੇ ਤੇੜੇ ਬਾਅਦ ਚ ਆਏ ਨੇ ਉਹ।
ਪੁਲਿਸ ਮੌਕੇ ਤੇ ਪਹੁੰਚੀ?
ਹਾਂ, ਪੁਲਿਸ ਮੌਕੇ ਤੇ ਪਹੁੰਚ ਗਈ ਸੀ, ਪਰ ਮੁਨਸ਼ੀ ਨੇ ਸਾਡੀ ਐਪਲੀਕੇਸ਼ਨ ਲੈਣ ਤੋਂ ਇਨਕਾਰ ਕਰਤਾ।
ਕੀ ਕਾਰਨ?
ਉਹ ਕਾਰਨ ਇਹ ਵੀ ਪੁਲਿਸ ਇਹਨੂੰ ਲੜਾਈ ਬਣਾਉਣਾ ਚਾਹੁੰਦੀ ਆ, ਜਦ ਕਿ ਮਾਮਲਾ ਨਸ਼ੇ ਦਾ ਇਹ। ਸਾਡੀ ਉਹਨਾਂ ਨਾਲ ਕੋਈ ਜਿੱਦ ਨਹੀਂ, ਅਸੀਂ ਜਾਣ ਪਛਾਣ ਨਹੀਂ, ਇੱਕ ਦੂਜੇ ਨੂੰ ਜਾਣਦੇ ਨਹੀਂ, ਸਾਡੀ ਉਹਨਾਂ ਨਾਲ ਕਾਹਦੇ ਲੜਾਈ ਹੋਣੀ ਆ?
ਕਿੰਨੇ ਰਾਉਂਡ ਫਾਇਰ ਹੋਏ ਆ?
ਟੋਟਲ ਤਿੰਨ ਰਾਉਂਡ ਹੋਇਆ, ਦੋ ਅਸੀਂ ਕੀਤੇ, ਇੱਕ ਉਹਨਾਂ ਨੇ ਕੀਤਾ।
ਕਿੰਨੇ ਵਿਅਕਤੀ ਕਿੰਨੇ ਸੀ ਗੱਡੀਆਂ 'ਚ?
ਉਹ ਤਿੰਨ ਵਿਅਕਤੀ ਪਹਿਲਾਂ ਸੀ, ਪੰਜ ਬਾਅਦ ਚ ਆਏ, ਅੱਠ ਵਿਅਕਤੀ ਸੀ ਟੋਟਲ।
ਕੋਈ ਪੁਲਿਸ ਨੇ ਗ੍ਰਿਫਤਾਰ ਕੀਤਾ ਉਹਨਾਂ ਨੂੰ?
ਦੋ ਗ੍ਰਿਫਤਾਰ ਕੀਤੇ ਹੋਏ ਆ।
ਕੀ ਨਾਂ ਉਹਨਾਂ ਦੇ?
ਨਾਂ ਪਤਾ ਨਹੀਂ ਹੈਗਾ ਕਿਉਂਕਿ ਰਾਤ ਅਸ਼ਗਰੀਪੁਰ ਦੇ ਦੱਸਦੇ ਸੀ ਉਹ।
ਰਹਿਣ ਵਾਲੇ ਕਿੱਥੇ ਦੇ ਨੇ?
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਇਹਨਾਂ ਦੇ ਖਿਲਾਫ ਨਸ਼ੇ ਦੀ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਐਮਐਲਆਰ 23 24 ਦੇ ਉਹ ਚ ਕੀ ਆ। ਜੇ ਪੁਲਿਸ ਖਾਨਾ ਪੂਰਤੀ ਕਰੂਗੀ ਵੀ 23 24 ਚ ਪਰਚਾ ਦੇ ਦਿੰਦੇ, ਉਹ ਤਾਂ ਕੋਈ ਦਿੱਕਤ ਨਹੀਂ ਹੈਗੀ। ਉਹ ਜ਼ਖਮੀ ਅੰਦਰ ਪਿਆ ਬੰਦਾ, ਉਹਦੇ ਸਿਰ 'ਚ ਇੱਥੇ ਸੱਟ ਮਾਰ ਗਏ ਨੇ।
ਕੁੱਟਮਾਰ ਨਾਲ ਕੋਈ ਬੰਦਾ ਵੀ ਤੁਹਾਡੇ ਜ਼ਖਮੀ ਹੋਇਆ ਜਿਹੜਾ ਹਸਪੀਟਲ 'ਚ? क्या नाम
सुगन राय सर।
है? क्या बात हुई है?
बात हुआ था सर, वहाँ पर दो गाड़ी आया, उसमें बंदे बैठा था, समैक पी रहा था। हमने सरदार को फ़ोन कर दिया, सरदार आया, वो तीनों का वहाँ पर पकड़ लिया। वो बोल रहा था कि मैं सवेरे सूरज निकलने से पहले सबको ख़त्म कर दूंगा, ऐसे धमकी दे रहा था वो।
कितने लोग आए थे?
वो तीन लोग थे सर।
तो
ये कहाँ की बात है?
ये दिवाला के पिंड का बात है, चाबे और समराले रोड पर।
आप लोग वहाँ पर क्या कर रहे थे?
हम तो वहाँ पर रहते हैं, वहाँ हम तो सो रहे थे, वहाँ पर खाना वाना खा के ऐसे सोने जाते थे। 10 बजे के बाद ही का बात है।
कब हुआ ये?
10 बजे का बाद हुआ, 10:30 बजे मानिए।
कितने लोग आए थे?
वो तीन लोग थे।
पुलिस को कंप्लेंट किया?
पुलिस को बुलाया, सरदार बुलाया, फिर पुलिस दो को पकड़ लिया, एक भाग गया था। जो जो भाग गया था वो दोबारा आके हम लोग पर हमला कर दिया।
कितने लोग आए थे हमला करने के लिए?
छः आदमी थे।
कैसे हमला किया उन्होंने?
वो तो डंडा लिए थे हाथ में, एक ईंट से उसको सिर फोड़ दिया और दो डंडा वाला एक मेरे वहाँ पर मारा, एक मेरे साथ और लड़का था उसके मुड्ढे पर मारा डंडा। फिर सरदार उधर से फायर किया, पहले वो आके एक फायर किया था, इसलिए हमारा सब बंदा भाग गया।
फायर भी हुआ?
फायर भी हुआ था सर।
कितने राउंड फायर हुए?
एक राउंड इसने किया, दो राउंड सरदार ने जब घर पर वहाँ जाकर लेबर बोला, फिर सरदार दो राउंड किया, फिर वो भागा। हाँ सर।
पुलिस को बोला फिर?
पुलिस तो जब चले आया था। पुलिस का आने का बाद का बात है।
अभी पुलिस वाले आए हैं तो बयान लेने?
नहीं सर, अभी नहीं आया।
आपका लोग कितना जख्मी हुआ?
मेरा लोग एक ही जख्मी है, यही है महेश राय जख्मी है।
क्या लगा इसके?
इसका ईंट लगा है यहाँ पे और डंडा लगा है दो, एक यहाँ पर लगा है, एक यहाँ पर लगा है।
ਸਰ, ਕੀ ਮਾਮਲਾ ਤੇ ਕੀ ਕੀ ਨਾਮ ਹੈ ਉਹਨਾਂ ਦੇ, ਕਿੱਥੇ ਦੇ ਰਹਿਣ ਵਾਲੇ ਸੀ?
ਇਹ ਜਿਹੜਾ ਰਾਤ 11 ਵਜੇ ਦੇ ਲੱਗੇ ਦੁਆਲੇ ਪਿੰਡ ਦੇ ਵਿੱਚ ਕਲਹਾੜੀ ਦਾ ਕੰਮ ਕਰਦੇ ਨੇ ਉੱਥੇ ਕੁਲਵਿੰਦਰ ਸਿੰਘ ਦੀ ਤੇ ਮਾਈਗ੍ਰੈਂਟ ਲੇਬਰ ਹੈ। ਸਾਨੂੰ ਜਿਹੜਾ ਰਾਤ 112 ਤੇ ਵੀ ਕਾਲ ਆਈ ਸੀ ਵੀ ਦੋ ਗੱਡੀਆਂ ਦੇ ਵਿੱਚ ਜਿਹੜੇ ਤਿੰਨ ਬੰਦੇ ਆਏ ਆ, ਜਿਹੜੇ ਇੱਕ ਬੰਦਾ ਉਹਨਾਂ ਚੋਂ ਸਾਡੇ ਨਾਲ ਮਿਸਬਿਹੇਵ ਲੜਾਈ ਝਗੜਾ ਕਰ ਰਿਹਾ। ਜਦੋਂ ਸਾਡੀ ਪੁਲਿਸ ਪਾਰਟੀ ਗਈ ਆ, ਦੋ ਬੰਦਿਆਂ ਨੂੰ ਉੱਥੋਂ ਮੌਕੇ ਤੋਂ ਅਰੈਸਟ ਕਰ ਲਿਆ, ਜਿਹਨਾਂ ਨੂੰ 109 ਦੇ ਤਹਿਤ ਰਾਤ ਹੀ ਅਸੀਂ ਅਰੈਸਟ ਕਰ ਲਈ ਸੀ। ਗੁਰਵਿੰਦਰ ਸਿੰਘ, ਇਹ ਜਿਹੜਾ ਪਾਇਲ ਥਾਣਾ ਦਾ ਰਹਿਣ ਵਾਲਾ ਸੀ, ਪ੍ਰਿੰਸ ਜਿਹੜਾ ਅਸਕਰੀ ਪਿੰਡ ਸਦਰ ਖੰਨੇ ਦਾ ਪੈਂਦਾ ਸੀ। ਫਿਰ ਇਸ ਤੋਂ ਬਾਅਦ ਕੁਲਵਿੰਦਰ ਸਿੰਘ ਨੇ ਜਿਹੜੀ ਸਾਡੇ ਕੋਲ ਕੰਪਲੇਂਟ ਲਿਖਾਈ ਹੈ, ਕੁਲਵਿੰਦਰ ਸਿੰਘ ਦੁਆਲੇ ਪਿੰਡ ਦੇ ਨੇ, ਵੀ ਜਿਹੜਾ ਗੁਰਵਿੰਦਰ ਗੁਰੀ ਤੀਜਾ ਬੰਦਾ ਭੱਜਿਆ ਸੀ, ਉਹਨੇ ਆਪਣੇ ਤਿੰਨ ਹੋਰ ਸਾਥੀ ਲੈ ਕੇ ਸਵਿਫਟ ਕਾਰ ਦੇ ਵਿੱਚ ਜਿਹੜਾ ਸਾਡੇ ਮਾਈਗ੍ਰੇਟ ਲੇਬਰ ਤੇ ਜਿਹੜਾ ਹਮਲਾ ਕੀਤਾ, ਜਿਹਦੇ ਮਹੇਸ਼ ਕੁਮਾਰ ਦੇ ਸਿਰ ਵਿੱਚ ਸੱਟ ਵੱਜੀ ਹੈ, ਇੱਟ ਮਾਰੀ ਸੀ। ਉਸ ਤੋਂ ਬਾਅਦ ਝਗੜਾ ਕਰਨ ਤੋਂ ਬਾਅਦ ਇਹ ਜਿਹੜੇ ਮੌਕੇ ਤੋਂ ਫਿਰ ਭੱਜ ਗਏ ਆ, ਜਿਹਦੀ ਮਾਮਲੇ ਦੀ ਅਹਿਮੀਅਤ ਨੂੰ ਜਾਣਦੇ ਹੋਏ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ, ਜਿਹੜੇ ਸਾਡੇ ਐਸਐਸਪੀ ਮਾਨਯੋਗ, ਉਹਨਾਂ ਨੇ ਸਾਨੂੰ ਜਿਹੜਾ ਰਾਤ ਹੀ ਸਾਡੀਆਂ ਦੋ ਟੀਮਾਂ ਜਿਹੜੀਆਂ ਬਣਾਈਆਂ ਸੀ ਐਸਐਚਓ ਸਮਰਾਲੇ ਦੀ ਨਿਗਰਾਨੀ ਦੇ ਥੱਲੇ, ਜਿਹੜਾ ਅੱਡ ਅੱਡ ਥਾਵਾਂ ਤੇ ਰੇਡ ਕਰਕੇ ਜਿਹੜਾ ਮੇਨ ਮੁਲਜ਼ਮ ਸੀ ਗੁਰਵਿੰਦਰ ਗੁਰੀ, ਉਹਨੂੰ ਅਸੀਂ ਅੱਜ ਅਰੈਸਟ ਕਰ ਲਿਆ। ਅਰੈਸਟ ਕਰਕੇ ਜਿਹੜੀ ਉਹ ਸਾਰੀ ਮਾਮਲੇ ਦੀ ਤਹਿ ਤੱਕ ਜਾਵਾਂਗੇ। ਹੁਣ ਤੱਕ ਦੀ ਜਿਹੜੀ ਹੈ ਤਫਤੀਸ਼ ਤੋਂ ਸਾਨੂੰ ਇਹ ਸਾਹਮਣੇ ਆਇਆ, ਜਿਹੜਾ ਗੁਰਵਿੰਦਰ ਗੁਰੀ ਇਹ ਨਸ਼ੇ ਕਰਨ ਦਾ ਆਦੀ ਹੈ, ਜਿਹੜਾ ਇਹ ਨਸ਼ਾ ਸਮਾਲ ਪੈਡਲਰ ਟਾਈਪ ਦੀ ਹੈ, ਜਿਹੜਾ ਮਾੜਾ ਮੋਟਾ ਵੀ 1 ਗ੍ਰਾਮ ਲਿਆ, ਅੱਧਾ ਗ੍ਰਾਮ ਆਪ ਪੀ ਲਿਆ, ਅੱਧਾ ਦੇ ਲਿਆ। ਇਹ ਜਿਹੜੇ ਪਾਇਲ ਵਾਲੇ ਬੰਦੇ ਸੀ, ਇਹ ਗੁਰੀ ਕਈ ਵਾਰ ਉਹਨਾਂ ਕੋਲ ਚੱਲ ਜਾਂਦਾ ਸੀ ਪੀਣ ਵਾਸਤੇ, ਕਈ ਵਾਰ ਉਹ ਪਾਇਲ ਤੇ ਜਿਹੜਾ ਖੰਨੇ ਵਾਲਾ ਇੱਕ ਇੱਕ ਨਹੀਂ ਇੱਧਰ ਵੀ ਆਏ ਸੀ। ਰਾਤ ਉੱਥੇ ਖੜਨ ਪਿੱਛੇ ਜਿਹੜਾ ਇਹਨਾਂ ਦੀ ਆਪਸ ਗਰਮਾ ਗਰਮੀ ਹੋਈ ਸੀ। ਗੁਰਵਿੰਦਰ ਗੁਰੀ ਤੇ ਇਹਦੇ ਜਿਹੜੇ ਨਾਲ ਆਏ ਸੀ ਸਵਿਫਟ ਕਾਰ ਦੇ ਵਿੱਚ ਜਿਹੜੇ ਤਿੰਨ ਬੰਦੇ, ਉਹਨਾਂ ਦੇ ਖਿਲਾਫ ਹੀ FIR number 41 under section 109, 115 ਤੇ 35 BNS ਦੇ ਤਹਿਤ ਦਰਜ ਕੀਤੀ ਹੈ, ਜਿਹਦੇ ਵਿੱਚ ਇਹਦੀ ਗ੍ਰਿਫਤਾਰੀ ਕੀਤੀ ਹੈ। ਇਸ ਤੋਂ ਬਿਨਾਂ ਗੁਰਵਿੰਦਰ ਗੁਰੀ ਦੇ ਜਿਹੜੇ ਦੂਜੇ ਸਾਥੀ ਹੈ, ਉਹਨਾਂ ਨੂੰ ਵੀ ਅਰੈਸਟ ਕਰਨ ਲਈ ਜਿਹੜੀਆਂ ਅਸੀਂ ਪਾਰਟੀਆਂ ਡਿਸਪੈਚ ਕੀਤੀ ਹੋਈਆਂ, ਉਹ ਵੀ ਛੇਤੀ ਅਰੈਸਟ ਕਰ ਲਏ ਜਾਣਗੇ। ਇਹਨਾਂ ਤਿੰਨਾਂ ਬੰਦਿਆਂ ਦੀਆਂ ਜਿਹੜੀਆਂ ਦੋਨੇ ਗੱਡੀਆਂ ਸੀ, ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਈਆਂ।
ਸਰ, ਪਿੰਡ ਵਾਲਿਆਂ ਮੁਤਾਬਕ।
ਕੋਈ ਰਾਤ ਗੋਲੀ ਵੀ ਚੱਲੀ ਹੈ ਜੀ ਉੱਥੇ?
ਇਹਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਦੱਸਿਆ ਸੀ ਵੀ ਲੇਬਰ ਵਾਲੇ ਸਾਡੇ ਬੰਦਿਆਂ ਨੂੰ ਲੱਗਿਆ ਵੀ ਸ਼ਾਇਦ ਇਹਨਾਂ ਨੇ ਕੋਈ ਹਵਾਈ ਫਾਇਰ ਕੀਤਾ, ਪਰ ਅਜੇ ਤੱਕ ਦੀ ਤਫਤੀਸ਼ ਇਹ ਜਿਹੜੀ ਗੱਲ ਸਾਹਮਣੇ ਨਹੀਂ। ਇਹ ਗੱਲ ਜ਼ਰੂਰ ਹੈ ਵੀ ਜਦੋਂ ਇਹ ਲੇਬਰ ਦੀ ਕੁੱਟਮਾਰ ਕਰ ਰਹੇ ਸੀ, ਕੁਲਵਿੰਦਰ ਸਿੰਘ ਹੋਰੀ ਸੈਲਫ ਡਿਫੈਂਸ ਦੇ ਲਈ ਜਿਹੜਾ ਹਵਾਈ ਫਾਇਰ ਕੀਤਾ ਆਪਣੀ ਜਿਹੜੀ ਲਾਇਸੈਂਸੀ ਰਾਈਫਲ ਦੇ
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਨਾਲ। ਜਿਹੜੇ ਪਾਇਲ ਵਾਲੇ ਆ, ਉਹਨਾਂ ਦੇ ਖਿਲਾਫ ਹੀ ਚੈੱਕ ਕਰ ਰਹੇ ਹਾਂ, ਉਹਨਾਂ ਦਾ ਰਿਕਾਰਡ 9293 ਹੀ ਚੈੱਕ ਕਰਾ ਰਹੇ ਹਾਂ। ਜਿਹੜਾ ਗੁਰੀ ਆ, ਇਹਦਾ ਵੀ ਰਿਕਾਰਡ ਹੀ ਚੈੱਕ ਕਰ ਰਹੇ ਹਾਂ। ਅਜੇ ਰਿਮਾਂਡ ਲੈ ਕੇ ਹੋਰ ਵੀ ਜਿਹੜੀ ਕੋਈ ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਪਿੰਡ ਵਾਲਿਆਂ ਮੁਤਾਬਕ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਅਸੀਂ ਨਸ਼ਾ ਵੇਚਦੇ ਹਾਂ, ਤੇ ਇਹਦੇ ਉੱਤੇ ਕੋਈ ਤਹਿਕੀਕਾਤ ਕੀਤੀ ਹੈ ਜੀ ਵੇਚਣ ਦੇ?
ਨਹੀਂ, ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਵੀ ਇਹੋ ਜਿਹੀ ਗੱਲ ਸਾਹਮਣੇ ਵੀ ਆਈ ਹੈ। ਉਹ ਲੜਾਈ ਇਹਨਾਂ ਦੀ ਇੱਥੇ ਜ਼ਰੂਰ ਹੋਈ, ਇਹਨਾਂ ਨੇ ਉਹਦੀ ਲੇਬਰ ਵਾਲਿਆਂ ਦੀ ਕੁੱਟਮਾਰ ਜ਼ਰੂਰ ਕੀਤੀ।
ਠੀਕ ਹੈ।